ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ, ਦੱਸਦੇ ਕਿ Punjab ਦੇ ਵਿੱਚ ਇੱਕ ਹੋਰ ਵੱਡਾ ਹਾਦਸਾ ਵਾਪਰਿਆ, ਕਈ ਘਰਾਂ 'ਚ ਨੁਕਸਾਨ ਹੋਇਆ ਔਰ ਕਈ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਦੋ ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ। ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਹੁਸ਼ਿਆਰਪੁਰ ਦੇ ਵਿੱਚ ਇੱਕ HP ਜਿਹੜੀ ਆ ਗੈਸ ਨਾਲ ਭਰਿਆ ਟੈਂਕਰ ਇੱਕ ਜਾ ਰਿਹਾ ਸੀ, ਤਾਂ ਸਾਹਮਣੇ ਪਿਕਅਪ ਗੱਡੀ ਦੇ ਨਾਲ ਜ਼ਬਰਦਸਤ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਜਿਹੜੀ ਹੈ ਗੱਡੀ ਤਾਂ ਨੁਕਸਾਨੀ ਜਾਂਦੀ ਆ, ਪਰ ਜਿਹੜੀ ਗੈਸ ਉਹ ਲੀਕ ਹੋ ਜਾਂਦੀ ਹੈ। ਤਾਂ ਉਸ ਦੇ ਨਾਲ ਜਿਹੜੇ ਆ ਨੇੜਲੇ ਘਰ ਹੋ ਗਏ, ਦੁਕਾਨਾਂ ਹੋ ਗਈਆਂ, ਤਾਂ ਉਹਨਾਂ ਦੇ ਵਿੱਚ ਵੀ ਜਿਹੜੀ ਆ ਭਿਆਨਕ ਅੱਗ ਲੱਗ ਜਾਂਦੀ ਹੈ, ਘਰਾਂ ਦੇ ਵਿੱਚ ਸਿਲੰਡਰ ਫਟ ਜਾਂਦੇ ਨੇ। ਤਾਂ ਉਸ ਦੇ ਦੌਰਾਨ ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ, ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ 100 ਦੇ ਕਰੀਬ ਜਿਹੜੇ ਆ ਲੋਕ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪੀਟਲ ਇਲਾਜ ਦੇ ਲਈ ਭਰਤੀ ਕਰਾਇਆ ਗਿਆ। ਤਾਂ ਜਿਸ ਵੇਲੇ ਇਹ ਵੱਡਾ ਹਾਦਸਾ ਵਾਪਰਿਆ ਸੀਗਾ ਤਾਂ ਗੈਸ ਕਈ ਕਿਲੋਮੀਟਰ ਤੱਕ ਜਿਹੜੀ ਲੀਕ ਹੋ ਗਈ ਸੀ, ਤਾਂ ਉਸ ਰੋਡ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ ਸੀਗਾ। ਤਾਂ ਮੌਕੇ ਤੇ ਹਫੜਾ ਦਫੜੀ ਜਿਹੜੀ ਆ ਮਚਣੀ ਸ਼ੁਰੂ ਹੋ ਗਈ ਸੀ। ਤਾਂ ਇਸ ਦੀ ਪੂਰੀ ਜਾਣਕਾਰੀ ਲੈ ਲੈਣੇ ਸਾਡਾ ਹੁਸ਼ਿਆਰਪੁਰ ਤੋਂ ਮੋਹਿਤ ਜੁੜ ਚੁੱਕੇ ਨੇ। ਜੀ ਮੋਹਿਤ, ਕੀ ਪੂਰੀ ਜਾਣਕਾਰੀ ਹੈ, ਇਹ ਹਾਦਸਾ ਕਿਸੇ ਵੇਲੇ ਵਾਪਰਿਆ ਔਰ ਦੱਸਿਆ ਜਾ ਰਿਹਾ ਕਿ 100 ਤੋਂ ਵੱਧ ਜਿਹੜੇ ਲੋਕ ਗੰਭੀਰ ਜ਼ਖਮੀ ਹੋਏ ਨੇ?
ਜੀ, ਇਹ ਜਿਹੜਾ ਹਾਦਸਾ ਆ ਹੁਸ਼ਿਆਰਪੁਰ ਦੇ ਅਧੀਨ ਆਉਂਦੇ ਪਿੰਡ ਮੰਡਿਆਲਾ ਵਿਖੇ ਜਿਹੜਾ ਹਾਦਸਾ ਵਾਪਰਿਆ ਕਿ ਜਦੋਂ ਇੱਕ ਹਿੰਦੁਸਤਾਨ ਪੈਟਰੋਲੀਅਮ ਦੇ ਪਲਾਂਟ ਤੇ ਕੁਝ ਦੂਰੀ ਤੇ ਹੀ ਇੱਕ ਜਿਹੜਾ ਟੈਂਕਰ, ਗੈਸ ਵਾਲਾ ਟੈਂਕਰ ਵਾ, ਉਹ ਯੂ ਟਰਨ, ਜਿਸ ਤਰ੍ਹਾਂ ਯੂ ਟਰਨ ਲੈ ਰਿਹਾ ਸੀ ਤਾਂ ਇੱਕ ਪਿਕਅਪ ਗੱਡੀ ਆ ਰਹੀ ਸੀ, ਉਸ ਨਾਲ ਉਹਦੀ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਟੱਕਰ ਦੇ ਨਾਲ ਮੌਕੇ ਤੇ ਜਿਹੜੀ ਗੈਸ ਲੀਕ ਹੋ ਕੇ ਆਲੇ ਦੁਆਲੇ ਘਰਾਂ 'ਚ, ਦੁਕਾਨਾਂ ਵਿੱਚ ਫੈਲ ਜਾਂਦੀ ਹੈ ਤੇ ਅੱਗ ਦੇ ਲਪੇਟ ਵਿੱਚ ਸਾਰੇ ਹੀ ਜਿਹੜੇ ਆ ਘਰ ਉਹ ਆ ਜਾਂਦੇ ਆ। ਜੀ,
ਮੋਹਿਤ, ਕਿੰਨੇ ਕੁ ਘਰ ਜਿਹੜੇ ਅੱਗ ਦੀ ਚਪੇਟ ਵਿੱਚ ਆ ਗਏ ਸੀਗੇ?
10 ਦੇ ਕਰੀਬ ਘਰ ਦੱਸੇ ਜਾ ਰਹੇ ਆ ਤੇ 10 ਤੋਂ ਉੱਪਰ ਹੀ ਦੁਕਾਨਾਂ ਦੱਸੀਆਂ ਜਾ ਰਹੀਆਂ ਜਿਹੜੀਆਂ ਇਹ ਗੈਸ ਦੇ ਅੱਗ ਦੇ ਜਿਹੜੀ ਲਪੇਟ ਵਿੱਚ ਆਈਆਂ।
ਤੇ ਹੁਣ ਤੱਕ ਕਿੰਨੇ ਲੋਕਾਂ ਦੀ ਜਿਹੜੀ ਆ ਮੌਤ ਡਿਕਲੇਅਰ ਹੋਈ ਹੈ?
ਜੀ, ਜਿਹੜੀ ਗੱਲ ਕਰੀਏ ਮੌਤ ਦੀ ਤਾਂ 2 ਦੇ ਕਰੀਬ ਜਿਹੜੇ ਆ ਮੌਕੇ ਤੇ ਹੀ ਜਿਹਨਾਂ ਦੀ ਡੈਥ ਹੋ ਗਈ ਸੀ ਤੇ ਜ਼ਖਮੀ ਦੀ ਗੱਲ ਕਰੀਏ ਤਾਂ 100 ਦੇ ਕਰੀਬ ਜਿਹੜੇ ਉਹ ਜ਼ਖਮੀ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਸਿਵਲ ਹਸਪਤਾਲ ਹੁਸ਼ਿਆਰਪੁਰ ਦੇ ਵਿੱਚ ਦਾਖਲ ਕਰਵਾਇਆ ਗਿਆ।
ਕਿ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ?
ਜੀ, ਮੌਕੇ ਤੇ ਆਲਾ ਅਧਿਕਾਰੀ ਜਿਹੜਾ ਪ੍ਰਸ਼ਾਸਨ ਸਾਰੇ ਮੌਕੇ ਤੇ ਪਹੁੰਚੇ ਹੋਏ ਸੀਗੇ ਤੇ ਮੌਕੇ ਤੇ ਸਥਾਨਕ ਸਰਕਾਰਾਂ ਦੇ ਡਾਕਟਰ ਰਵਜੋਤ ਜਿਹੜੇ ਸਾਡੇ ਐਮਪੀ ਉਹ ਵੀ ਪਹੁੰਚੇ ਹੋਏ ਸੀ।
ਤੇ ਜਿਹੜਾ ਟਰੱਕ ਡਰਾਈਵਰ ਸੀਗਾ ਜਾਂ ਫਿਰ ਪਿਕਅਪ ਦਾ ਡਰਾਈਵਰ ਸੀਗਾ, ਕਿ ਉਹਨਾਂ ਦੀ ਜਾਨ ਬਚ ਗਈ ਹੈ ਕਿ ਜਾਂ ਫਿਰ ਉਹ ਵੀ ਜਿਹੜੇ ਮ੍ਰਿਤਕ ਦੇ ਵਿੱਚ ਐਲਾਨ?
ਹਾਲੇ ਇਸ ਦੀ ਪੁਸ਼ਟੀ ਨਹੀਂ ਹੋਈ ਹੈ ਕਿ ਕੌਣ ਕਿਸ ਦੀ ਡੈਥ ਹੋਈ ਹੈ, ਪਰ ਹਾਲੇ 2 ਦੀ ਹੀ ਦੱਸੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ।
ਅਜੇ ਮੋਹਿਤ ਜੀ, ਜਾਣਕਾਰੀ ਦੇਣ ਦੇ ਤੁਹਾਡਾ ਧੰਨਵਾਦ। ਦੱਸਦੇ ਕਿ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਵੱਡਾ ਹਾਦਸਾ ਵਾਪਰਿਆ। 100 ਤੋਂ ਵੱਧ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਾਇਆ ਗਿਆ। ਚੰਗੇ ਤਰ੍ਹਾਂ ਜਿਹੜੇ ਅੱਗ ਦੇ ਵਿੱਚ ਝੁਲਸ ਗਏ ਨੇ ਲੋਕ ਜਿਹੜੇ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਾਏ ਨੇ। ਤਾਂ ਦੋ ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ। ਤਾਂ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ, ਡੀਸੀ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਜਿਹੜੀ ਆ ਤਫਤੀਸ਼ ਕੀਤੀ ਜਾ ਰਹੀ ਆ। ਤਾਂ ਜਲਦੀ ਦੱਸਿਆ ਜਾ ਰਿਹਾ ਕਿ ਕਾਰਵਾਈ ਜਿਹੜੀ ਆ ਅਮਲ 'ਚ ਲਿਆਂਦੀ ਗਈ ਆ, ਤਫਤੀਸ਼ ਕੀਤੀ ਜਾ ਰਹੀ ਹੈ, ਜਲਦੀ ਜਿਹੜੇ ਆ ਜਾਂ ਟਰੱਕ ਡਰਾਈਵਰ ਹੋਵੇ ਜਾਂ ਪਿਕਅਪ ਗੱਡੀ ਹੋਵੇ, ਤਾਂ ਇਸ ਦੀ ਗਲਤੀ ਕਿਸ ਦੀ ਹੈ, ਉਹ ਸਾਰੀ ਦੀ ਤਫਤੀਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ, ਲੋਕ ਅਤੇ ਡੀਸੀ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇਸ ਵੇਲੇ ਬਿਲਕੁਲ ਸੇਫ ਹਾਲਾਤ ਨੇ, ਕਿਉਂਕਿ ਹੁਸ਼ਿਆਰਪੁਰ ਫਾਇਰ ਬ੍ਰਿਗੇਡ ਦੇ 6 ਫਾਇਰ ਟੈਂਡਰ ਦੋ ਵਾਰੀ ਰਿਪੀਟ ਹੋ ਚੁੱਕੇ ਨੇ। ਇੱਕ ਆਦਮਪੁਰ ਏਅਰਬੇਸ ਦਾ ਸੀਗਾ, ਇੱਕ ਆਦਮਪੁਰ ਫਾਇਰ ਬ੍ਰਿਗੇਡ ਤੇ ਦੋ ਜਲੰਧਰ, ਇੱਕ ਸੋਨਾਲੀਕਾ। ਸੋਨਾਲੀਕਾ ਦੋ ਵਾਰੀ ਰਿਪੀਟ ਹੋਈ ਹੈ ਔਰ ਆਦਮਪੁਰ ਏਅਰਬੇਸ ਦੋ ਵਾਰੀ ਰਿਪੀਟ ਹੋਇਆ। ਆਲਮੋਸਟ ਟੋਟਲ ਰੋਲ ਮਿਲਾ ਕੇ 18 ਤੋਂ 19 ਗੱਡੀਆਂ ਲੱਗੀਆਂ ਨੇ, 6 ਗੱਡੀਆਂ ਇੱਥੇ ਮੌਕੇ ਤੇ ਖੜੀਆਂ।
ਤੁਹਾਨੂੰ ਕਿੰਨੇ ਕੁ ਵਜੇ ਭਾਜੀ ਸੂਚਨਾ ਮਿਲਦੀ ਕਿ ਹਾਦਸਾ ਵਾਪਰ ਗਿਆ?
ਸਾਨੂੰ ਪੂਰੇ 10 ਵਜੇ ਨੈਟ ਸੂਚਨਾ ਮਿਲੀ ਸੀਗੀ ਆਫਿਸ ਦੇ ਵਿੱਚ ਵੀ, ਤੇ ਸਾਨੂੰ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਦੇ ਪੀਐਸ ਸਾਹਿਬ ਪ੍ਰਦੀਪ ਜੀ ਨੇ ਵੀ ਫੋਨ ਕੀਤਾ ਸੀਗਾ, ਤੇ ਜੋ ਮੈਨੂੰ ਪਰਸਨਲੀ ਫੋਨ ਆਇਆ ਸੀ, ਮੈਂ ਆਫ ਡਿਊਟੀ ਹਾਂ ਭਾਜੀ,
ਜੀ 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 ਜੀ।
ਓਕੇ।
ਮੇਰੀ ਡਿਊਟੀ ਖਤਮ ਹੋ ਚੁੱਕੀ ਆ। ਸਾਡਾ ਆਲਮੋਸਟ ਇਹਦੇ ਵਿੱਚੋਂ ਜਿੰਨਾ ਸਟਾਫ ਇੱਥੇ ਆ, ਉਹਦੇ ਵਿੱਚੋਂ 75% ਜਿਹੜਾ ਸਟਾਫ ਹੈਗਾ ਉਹ ਆਫ ਡਿਊਟੀ ਚੱਲਦਾ।
ਤੇ ਇਸ ਲਈ ਗੱਲ ਕੀਤੀ ਜਾਵੇ ਤਾਂ ਤੁਸੀਂ ਕੋਈ ਜ਼ਖਮੀ ਵੀ ਕੱਢਿਆ, ਘਰਾਂ ਦੇ ਕੀ ਹਾਲਾਤ ਆ?
ਦੇਖੋ, ਕਈ ਘਰਾਂ ਦੇ ਅੰਦਰ ਜਿੱਦਾਂ ਸ਼ਾਪਸ ਹੈ, ਟੈਂਟ ਹਾਊਸ ਸੀਗਾ, ਉਹਦੇ ਵਿੱਚ ਆਪਣੇ ਜਿਹੜੇ ਕਮਰਸ਼ੀਅਲ ਫਾਇਰ ਸਿਲੰਡਰ, LPG cylinder sorry, ਉਹ ਸੀਗੇ, ਉਹ ਅੰਦਰੋਂ ਸੇਫਲੀ ਕੱਢ ਦਿੱਤੇ ਗਏ ਨੇ। ਤੇ ਜਿਹੜੇ ਕੈਜੂਅਲਟੀਜ਼ ਹੋਈਆਂ ਸਾਡੇ ਤੋਂ ਪਹਿਲਾਂ ਜਾਂ ਐਂਬੂਲੈਂਸ ਵਗੈਰਾ ਜਿਹੜੀਆਂ ਸੀਗੀਆਂ ਆਪਣੇ ਕੰਮ ਕਰ ਰਹੇ ਸੀਗੇ, ਤੇ ਉਹਨਾਂ ਦੇ ਵਿੱਚ ਨਾਲੇ ਕੈਰੀ ਕਰਕੇ ਸੈਲਫ ਡਿਫੈਂਸ ਦੀ ਟੀਮ ਚੇਤਨ ਜੀ ਉੱਥੇ ਘੁੰਮ ਰਹੇ ਨੇ, ਚੰਦਰ ਜੀ ਸੌਰੀ, ਉਹਨਾਂ ਨੇ
ਤੇ ਜਿਹੜੇ ਟੈਂਕਰ ਦਾ ਐਕਸੀਡੈਂਟ ਆ, ਉਹ 'ਚ ਹੁਣ ਇਸ ਵੇਲੇ ਗੈਸ ਹੈ?
ਨਹੀਂ, ਉਹਦੇ ਵਿੱਚ ਆਲਮੋਸਟ ਇਸ ਵੇਲੇ 0.1% ਦੇ ਆਪਾਂ ਚਾਂਸਸ ਹੋ ਸਕਦੇ ਆ, ਬਟ ਐਟ ਪ੍ਰੈਜ਼ੈਂਟ ਨਹੀਂ ਹੈ, ਆਲਮੋਸਟ ਸੇਫ ਹੈ।
ਸੇਫ ਆ ਪੂਰੇ ਹਾਲਾਤ ਹੁਣ?
ਕਹਿ ਸਕਦੇ ਹਾਂ ਵੀ ਕਾਬੂ ਪਾ ਲਿਆ ਗਿਆ ਨਾ?
ਹਾਂ, ਇਹ ਤਾਂ ਸਰ ਇਹਦਾ ਅੱਗ ਦਾ ਕਾਬੂ ਤਾਂ 15-20 ਮਿੰਟ ਚ ਪਾ ਲਿਆ ਸੀਗਾ, ਪਰ ਜਿਹੜਾ ਹੁਣ ਦੇਖੋ ਲਾਈਟ ਬੰਦ ਹੋਣ ਕਰਕੇ ਕੁਝ ਸਮਝ ਨਹੀਂ ਆ ਰਿਹਾ ਸੀਗਾ ਕਿ ਅੱਜ ਸ਼ਟਰ ਬੰਦ ਹੈ, ਅੰਦਰ ਵੜ ਗਈ ਹੈ ਗੈਸ, ਉਹਨਾਂ ਦੇ ਬਲਾਸਟ ਹੋ ਗਿਆ ਆ, ਜਾਂ ਕੋਈ ਕੱਪੜੇ ਦੀ ਦੁਕਾਨ ਹੈ ਜਾਂ ਤੂੜੀ ਦੇ ਗੋਦਾਮ ਹੈ, ਇਹਨਾਂ ਦੇ ਵਿੱਚ ਅੰਦਰ ਅੱਗ ਵੜਨ ਕਰਕੇ ਥੋੜਾ ਜ਼ਿਆਦਾ ਟਾਈਮ ਲੱਗਾ, ਅਦਰਵਾਈਜ਼ ਸਭ ਸੇਫ ਹੈ।
ਹਾਲ
ਠੀਕ, ਨਾਮ ਕੀ ਹੈ ਭਾਜੀ ਆਪਣਾ?
Thank you sir. ਮੇਰਾ ਨਾਮ ਪਵਨ ਕੁਮਾਰ ਸੈਣੀ।
ਬਿਆਨ ਨਹੀਂ ਕੀਤਾ ਜਾ ਸਕਦਾ। ਬੜਾ ਦੁਖਦਾਇਕ, ਬੜਾ ਦਰਦਨਾਕ ਹਾਦਸਾ ਵਾਪਰਾ ਘਟਨਾ ਹੈਗੀ ਤੇ ਜਿੱਥੇ ਵੀ ਸਾਰੀ ਟੀਮਾਂ ਪਹੁੰਚੇ, ਅਸੀਂ ਵੀ ਪਹੁੰਚੇ ਤੇ ਜਿੱਥੇ ਸਾਨੂੰ ਲੱਗਦਾ ਕਿ ਲੋਕ ਹੈਗੇ ਅੰਦਰ ਹੈ ਵਿੱਚ ਹੈਗੇ, ਅਸੀਂ ਟ੍ਰਾਂਸਫਰ ਕਰ ਰਹੇ ਸੀ। ਸਾਡੇ ਕੋਲ ਹੈ ਨਹੀਂ ਕਿੰਨੇ ਲੋਕ ਹੈਗੇ, ਪਰ ਇਹ ਹੈ ਕਿ ਇੱਕ ਟੈਂਕਰ ਤੇ ਹੀ ਜਿੱਦਾਂ ਲੋਕ ਕਹਿ ਰਹੇ, ਲੋਕ ਮੋੜਨ ਲੱਗੇ ਕਿ ਗੱਡੀ ਵਿੱਚ ਵੱਜੀ ਆ ਤੇ ਉਹ ਐਕਸੀਡੈਂਟ ਹੋ ਗਿਆ ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ, ਬਹੁਤ ਵੱਡਾ ਬਲਾਸਟ ਹੋਇਆ। ਉਹੀ ਜਿਹੜੀ ਗੈਸ ਲੀਕ ਹੋਈ ਸਾਰੇ ਪਾਸੇ ਨਿਕਲ ਗਈ, ਦੁਕਾਨਾਂ ਤੋਂ ਜਿੱਥੇ ਵੀ ਹੈ ਸੀ, ਜਿੱਥੇ ਵੀ ਉੱਥੇ ਅੱਗ ਗਿਰ ਗਈ ਤੇ ਸਾਰੀ ਟੀਮਾਂ ਅਸੀਂ ਕੋਲ ਪਹੁੰਚੇ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹਾਂ ਤੇ ਜੋ ਬੈਸਟ ਪੋਸੀਬਲ ਅਸੀਂ ਆਪਣੇ ਵੱਲੋਂ ਅਸੀਂ ਆਪਾਂ ਕਰ ਰਹੇ ਹੈਗੇ ਹਾਂ। ਤੇ ਲੋਕਾਂ 'ਚ ਵੀ ਬੜੀ ਦਹਿਸ਼ਤ, ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ ਸੀ ਉਹ ਵੀ ਤਕਰੀਬਨ ਏਰੀਆ ਛੱਡ ਕੇ ਉਹ ਵੀ 3-3, 4-4 ਕਿਲੋਮੀਟਰ ਪਿੱਛੇ ਚੱਲ ਗਏ ਨੇ, ਡੇਰੇ ਚੱਲ ਗਏ ਨੇ ਤੇ ਉੱਥੇ ਵੀ ਜਾ ਕੇ ਉਹ ਹਾਲਾਤ ਦੇਖਣੇ ਸੀ ਨਿਸ਼ਚਿੰਤ ਕਰੋ ਤੇ ਬਾਅਦ ਚ ਹਸਪੀਟਲ ਵੀ ਜਾ ਕੇ ਮੈਂ ਸਾਹਮਣੇ।
सर, अभी तक कितने लोग जो इंजर्ड हो चुके हैं, कुछ पता चला है अभी तक?
नहीं, अभी ऐसा मैं कुछ नहीं कहना, नंबर नहीं पता।
कोई कैजुअलिटीज वगैरह कुछ बता?
ਪਰ ਡਾਕਟਰ, ਅਫਵਾਹਾਂ ਜਿਹੜੀਆਂ ਕਿਹਾ ਜਾ ਰਿਹਾ ਕਿ 5 ਤੋਂ 7 ਕੈਜੂਅਲਟੀ ਹੋਈ ਹੈ।
ਨਹੀਂ, ਐਸਾ ਕੁਝ ਨਹੀਂ
ਚਲੋ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਅਫਵਾਹਾਂ ਹੀ ਹੋਣ, ਪਰ ਕੋਈ ਅਜੇ ਤੱਕ ਮੁੱਢਲੀ ਜਾਣਕਾਰੀ?
ਨਾ ਹੋਵੇ ਚੰਗੀ ਗੱਲ। ਇਹ ਮੈਂ ਕਰਕੇ ਅਸੀਂ ਮੈਂ ਹਸਪੀਟਲ ਜਾ ਕੇ ਦੇਖਦੇ ਹਾਂ ਆਪਾਂ ਕਿੰਨੇ ਕੁ ਉੱਥੇ ਪਹੁੰਚੇ ਆ ਜਾਂ ਕਿੰਨੇ ਕੁ ਉੱਥੇ ਬੰਦੇ
ਜੀ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਹਾਂਜੀ, ਉਹ ਕੰਟਰੋਲ ਹੋ ਗਿਆ। ਸਿਰਫ ਟੈਂਕਰ ਹੈਗਾ, ਮੈਂ ਕਿਹਾ ਟੈਂਕਰ ਜਿੰਨਾ ਚਿਰ ਠੰਡਾ ਨਹੀਂ ਹੁੰਦਾ, ਉਹਨੂੰ ਸਪਰੇਅ ਕਰਿਓ ਪਾਣੀ ਦਾ, ਕਿਉਂਕਿ ਉਹਦਾ ਬਲਾਸਟ ਹੋਣ ਦਾ ਖਤਰਾ
ਜੀ।
ਭਾਜੀ, ਇੱਕ ਮਿੰਟ ਸਾਈਡ ਤੇ ਹੋ ਜਰਾ, ਸਾਨੂੰ ਸਾਈਡ ਹੋ ਜਾ, ਸਾਈਡ ਹੋ ਜਾ, ਗਾਲੀ ਨਹੀਂ ਲਾ ਲਓ।
ਨਾ ਹੋਵੇ ਬਸ। ਹੋਰ ਬਾਕੀ ਦਾ ਸਾਰੇ ਬਸ
ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ, ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਸਰਕਾਰ ਕਿਆ ਕਰੇ?
ਜੀ ਉਹ ਵੀ ਕਰਾਂਗੇ। ਅਸੀਂ ਲੋਕਾਂ ਲਈ ਖੜੇ ਆ, ਲੋਕਾਂ ਲਈ ਕਰਾਂਗੇ।
ਡਾਕਟਰ ਸਾਹਿਬ, ਕਿਹਾ ਜਾ ਰਿਹਾ ਕੋਈ, ਡਾਕਟਰ ਸਾਹਿਬ, ਜੋ ਪਿੰਡ ਦੇ ਲੋਕ ਹੈ ਯਾਰ, ਕੋਈ ਸੁੱਖਾ ਨਾਮ ਦਾ ਵਿਅਕਤੀ ਰਹਿੰਦਾ, ਇਲੀਗਲ ਜਿਹੜਾ ਗੈਸ ਟੈਂਕਰ ਉੱਥੇ ਜਾ ਰਿਹਾ ਸੀ, ਉਹ ਭਰਾਈ ਦਾ ਕੰਮ ਕਰਦਾ ਸੀ।
ਚਲੋ, ਪੂਰੀ ਮੈਂ ਕਹੂੰਗਾ ਕਿ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋਊਗੀ ਕਿਉਂ ਹੋਇਆ, ਕਿਉਂਕਿ ਜਿਹੜੀਆਂ ਜਾਨਾਂ ਹੈਗੀਆਂ ਬੜੀ ਕੀਮਤੀ ਹੁੰਦੀ ਹੈਗੀ ਆ, ਉਹਨਾਂ ਦੀ ਕੋਈ ਕੀਮਤ ਨਹੀਂ ਅਸੀਂ ਲਗਾ ਸਕਦੇ। ਜਿਹਦੇ ਪਿੱਛੇ ਜਿਹੜੇ ਬੰਦੇ ਦੀ, ਜਿਹੜੇ ਸ਼ਖਸ ਦੀ ਵੀ ਕੋਈ ਗਲਤੀ ਹੋਈ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਦੇਖੋ ਜੀ, ਤੁਸੀਂ ਦੇਖ ਰਹੇ ਹੋ ਸਾਹਮਣੇ ਸੜਕ ਤੇ ਟੈਂਕਰ ਖੜਿਆ ਹੈ। ਐਤਕੀ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਜਿਹੜੀ ਹੈ ਅੱਗ ਲੱਗੀ ਹੈ ਔਰ ਹੁਣ ਤੱਕ 20 ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ ਅੰਡਰ With burn injuries ਉੱਥੇ ਐਡਮਿਟਡ ਨੇ।
With burn injuries.
ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ।
ਮੈਮ, ਕੈਜੂਅਲਟੀ ਦਾ ਵੀ ਕੋਈ ਹੈ ਕਿ ਕੈਜੂਅਲਟੀ ਬਾਰੇ ਵੀ ਹੈ
ਮੈਡਮ,
ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ।
ਕੋਈ ਖਬਰ?
ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਮਾਲੀ ਨੁਕਸਾਨ ਕਿੰਨਾ ਕੁ ਹੋਇਆ ਲੋਕਾਂ ਦਾ, ਘਰਾਂ ਦੁਕਾਨਾਂ ਦਾ ਕਿੰਨਾ ਕੁ ਨੁਕਸਾਨ?
ਦੇਖੋ, ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, ਹੁਸ਼ਿਆਰਪੁਰ ਸਾਰੇ ਪਾਸਿਓਂ ਆ ਕੇ ਇਸ ਵੇਲੇ ਵੀ ਕੰਮ ਕਰ ਰਹੇ ਨੇ। ਸਾਡੀ ਪਹਿਲੀ ਪ੍ਰਾਇਓਰਿਟੀ ਇਹ ਹੈ ਕਿ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਨੂੰ ਬਚਾਇਆ ਜਾਵੇ ਔਰ ਇੱਕਦਮ ਫਾਇਰ ਨੂੰ 100% ਐਕਸਟਿੰਗੁਇਸ਼ ਕਰਕੇ ਹੋਰ ਕੋਈ ਗੈਸ ਦੇ ਰਿਮੇਨਿੰਗ ਐਲੀਮੈਂਟਸ ਨਾ ਹੋਣ, ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਏਅਰਫੋਰਸ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ। ਅਸੀਂ ਪਹਿਲਾਂ ਉਹ ਕਨਫਰਮ ਕਰਾਂਗੇ, ਉਸ ਤੋਂ ਬਾਅਦ ਜਿਹੜੀ ਅਸੈਸਮੈਂਟ ਮਾਲੀ ਨੁਕਸਾਨ ਦੀ ਉਹ ਚੱਲਦੀ ਰਹੇਗੀ ਔਰ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ।
ਮੈਡਮ, ਕਾਰਨ ਕੀ ਹੋਇਆ, ਮਤਲਬ ਹਾਦਸੇ ਦਾ ਕਾਰਨ ਕੀ ਸੀ?
Last question, ma'am, ਕਿ ਇਹ ਜਿਹੜੇ
ਦੇਖੋ ਜੀ, ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਏਗਾ, ਲੇਕਿਨ ਜਿਵੇਂ ਤੁਸੀਂ ਦੇਖ ਰਹੇ ਹੋ, ਇਸ ਵੇਲੇ ਇਦਾਂ ਲੱਗਦਾ ਹੈ ਕਿ ਰੋਡ ਐਕਸੀਡੈਂਟ ਕਰਕੇ ਜਿਹਦੇ ਵਿੱਚ ਗੈਸ ਟੈਂਕਰ ਇਨਵੋਲਵ ਸੀ, ਉਹਦੇ ਕਰਕੇ ਗੈਸ ਐਮਿਟ ਹੋਈ ਹੈ। ਤੇ
ਮੈਮ, ਇੱਕ ਲਾਸਟ ਸਵਾਲ ਹੈ, ਇਹ ਜੋ 20 ਲੋਕ ਸੀਗੇ, ਆਲੇ ਦੁਆਲੇ ਰਹਿੰਦੇ ਪਏ ਸੀਗੇ ਜਾਂ ਇੱਥੋਂ ਸੜਕ ਤੋਂ ਹੀ ਜਿਹੜੇ ਕਿ ਪਾਸ ਔਨ ਕਰਦੇ ਪਏ ਸੀਗੇ, ਇਹ ਕੁਝ ਕਨਫਰਮ ਹੈ ਹਾਲੇ?
ਦੇਖੋ ਜੀ, ਜਿਸ ਸਮੇਂ ਤੇ ਇਨਸੀਡੈਂਟ ਹੋਇਆ, ਇਦਾਂ ਲੱਗਦਾ ਹੈ ਕਿ ਇੱਥੇ ਦੇ ਰੈਜ਼ੀਡੈਂਟਸ ਹੀ ਨੇ, ਲੇਕਿਨ ਬਾਕੀ ਕੁਝ ਪ੍ਰਵਾਸੀ, ਕੁਝ ਤੁਸੀਂ ਦੇਖ ਰਹੇ ਹੋ ਸਾਰਾ ਇੰਡਸਟਰੀ ਦਾ ਏਰੀਆ ਹੈ, ਕੁਝ ਪ੍ਰਵਾਸੀ ਲੋਕ ਵੀ ਸੀਗੇ।
मैम
ਬਾਕੀ ਮੌਕੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ, ਉਸ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ।
मैम, बताया जा रहा है कोई सुखा नाम का जो व्यक्ति यहाँ पे रहता था, इलीगल सिलेंडर भर रहा था, वो टैंकर वहां जा रहा था जो यहाँ पे दे रहा सप्लाई।
ਸਾਰਾ ਕੁਝ ਆਫਟਰ ਇਨਵੈਸਟੀਗੇਸ਼ਨ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਜਾਏਗਾ।
ਇਸ ਵੇਲੇ ਬਿਲਕੁਲ ਸੇਫ ਹਾਲਾਤ ਨੇ, ਕਿਉਂਕਿ ਹੁਸ਼ਿਆਰਪੁਰ ਫਾਇਰ ਬ੍ਰਿਗੇਡ ਦੇ 6 ਫਾਇਰ ਟੈਂਡਰ ਦੋ ਵਾਰੀ ਰਿਪੀਟ ਹੋ ਚੁੱਕੇ ਨੇ। ਇੱਕ ਆਦਮਪੁਰ ਏਅਰ ਬੇਸ ਦਾ ਸੀਗਾ, ਇੱਕ ਆਦਮਪੁਰ ਫਾਇਰ ਬ੍ਰਿਗੇਡ ਤੇ ਦੋ ਜਲੰਧਰ, ਇੱਕ ਸੋਨਾਲੀਕਾ। ਸੋਨਾਲੀਕਾ ਦੋ ਵਾਰੀ ਰਿਪੀਟ ਹੋਈ ਆ।
ਔਰ ਆਦਮਪੁਰ ਏਅਰਬਸ ਦੋ ਵਾਰੀ ਰਿਪੀਟ ਹੋਇਆ। ਆਲਮੋਸਟ ਟੋਟਲ ਰੋਲ ਮਿਲਾ ਕੇ 18 ਤੋਂ 19 ਗੱਡੀਆਂ ਲੱਗੀਆਂ ਨੇ, 6 ਗੱਡੀਆਂ ਇੱਥੇ ਮੌਕੇ ਤੇ ਖੜੀਆਂ।
ਤੁਹਾਨੂੰ ਕਿੰਨੇ ਕੁ ਵਜੇ ਭਾਜੀ ਸੂਚਨਾ ਮਿਲਦੀ ਕਿ ਹਾਦਸਾ ਵਾਪਰ ਜੀ?
ਸਾਨੂੰ ਪੂਰੇ 10 ਵਜੇ ਨੈਟ ਸੂਚਨਾ ਮਿਲੀ ਸੀਗੀ ਆਫਿਸ ਦੇ ਵਿੱਚ ਵੀ, ਤੇ ਸਾਨੂੰ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਦੇ ਪੀਏ ਸਾਹਿਬ ਪ੍ਰਦੀਪ ਜੀ ਨੇ ਵੀ ਫੋਨ ਕੀਤਾ ਸੀਗਾ, ਤੇ ਜੋ ਮੈਨੂੰ ਪਰਸਨਲੀ ਫੋਨ ਆਇਆ ਸੀ, ਮੈਂ ਆਫ ਡਿਊਟੀ ਹਾਂ ਭਾਜੀ,
ਜੀ ਜੀ ਜੀ।
ਓਕੇ।
ਮੇਰੀ ਡਿਊਟੀ ਖਤਮ ਹੋ ਚੁੱਕੀ ਆ। ਸਾਡਾ ਆਲਮੋਸਟ ਇਹਦੇ ਵਿੱਚੋਂ ਜਿੰਨਾ ਸਟਾਫ ਇੱਥੇ ਆ, ਉਹਦੇ ਵਿੱਚੋਂ 75% ਜਿਹੜਾ ਸਟਾਫ ਹੈਗਾ ਆ, ਉਹ ਆਫ ਡਿਊਟੀ ਚੱਲਦਾ।
ਤੇ ਇਸ ਲਈ ਗੱਲ ਕੀਤੀ ਜਾਵੇ ਤਾਂ ਤੁਸੀਂ ਕੋਈ ਜ਼ਖਮੀ ਵੀ ਕੱਢਿਆ, ਘਰਾਂ ਦੇ ਕੀ ਹਾਲਾਤ ਆ?
ਦੇਖੋ, ਕਈ ਘਰਾਂ ਦੇ ਅੰਦਰ ਜਿੱਦਾਂ ਸ਼ਾਪਸ ਹੈ, ਟੈਂਟ ਹਾਊਸ ਸੀਗਾ, ਉਹਦੇ ਵਿੱਚ ਆਪਣੇ ਜਿਹੜੇ ਕਮਰਸ਼ੀਅਲ ਫਾਇਰ ਸਿਲੰਡਰ, LPG cylinder sorry, ਉਹ ਸੀਗੇ, ਉਹ ਅੰਦਰੋਂ ਸੇਫਲੀ ਕੱਢ ਦਿੱਤੇ ਗਏ ਨੇ। ਤੇ ਜਿਹੜੇ ਕੈਜੁਅਲਟੀਜ਼ ਹੋਈਆਂ ਸਾਡੇ ਤੋਂ ਪਹਿਲਾਂ ਜਾਂ ਐਂਬੂਲੈਂਸ ਵਗੈਰਾ ਜਿਹੜੀਆਂ ਸੀਗੀਆਂ ਆਪਣੇ ਕੰਮ ਕਰ ਰਹੇ ਸੀਗੇ, ਤੇ ਉਹਨਾਂ ਦੇ ਵਿੱਚ ਨਾਲੇ ਕੈਰੀ ਕਰਕੇ ਸੈਲਫ ਡਿਫੈਂਸ ਦੀ ਟੀਮ ਚੇਤਨ ਜੀ ਉੱਥੇ ਘੁੰਮ ਰਹੇ ਨੇ, ਚੰਦਰ ਜੀ ਸੌਰੀ, ਉਹਨਾਂ ਨੇ
ਤੇ ਜਿਹੜੇ ਟੈਂਕਰ ਦਾ ਐਕਸੀਡੈਂਟ ਆ, ਉਹ 'ਚ ਹੁਣ ਇਸ ਵੇਲੇ ਗੈਸ ਹੈ?
ਨਹੀਂ, ਉਹਦੇ ਵਿੱਚ ਆਲਮੋਸਟ ਇਸ ਵੇਲੇ 0.1% ਦੇ ਆਪਾਂ ਚਾਂਸਸ ਹੋ ਸਕਦੇ ਆ, ਬਟ ਐਟ ਪ੍ਰੈਜ਼ੈਂਟ ਨਹੀਂ ਹੈ, ਆਲਮੋਸਟ ਸੇਫ ਹੈ।
ਸੇਫ ਆ ਪੂਰੇ ਹਾਲਾਤ ਹੁਣ?
ਕਹਿ ਸਕਦੇ ਹਾਂ ਵੀ ਕਾਬੂ ਪਾ ਲਿਆ ਗਿਆ ਨਾ?
ਹਾਂ, ਇਹ ਤਾਂ ਸਰ ਇਹਦਾ ਅੱਗ ਦਾ ਕਾਬੂ ਤਾਂ 15-20 ਮਿੰਟ ਚ ਪਾ ਲਿਆ ਸੀਗਾ, ਪਰ ਜਿਹੜਾ ਹੁਣ ਦੇਖੋ ਲਾਈਟ ਬੰਦ ਹੋਣ ਕਰਕੇ ਕੁਝ ਸਮਝ ਨਹੀਂ ਆ ਰਿਹਾ ਸੀਗਾ ਕਿ ਅੱਜ ਕੋਈ ਸ਼ਟਰ ਬੰਦ ਹੈ, ਅੰਦਰ ਵੜ ਗਈ ਹੈ ਗੈਸ, ਉਹਨਾਂ ਦੇ ਬਲਾਸਟ ਹੋ ਗਿਆ ਆ, ਜਾਂ ਕੋਈ ਕੱਪੜੇ ਦੀ ਦੁਕਾਨ ਹੈ ਜਾਂ ਤੂੜੀ ਦੇ ਗੋਦਾਮ ਹੈ, ਇਹਨਾਂ ਦੇ ਵਿੱਚ ਅੰਦਰ ਅੱਗ ਵੜਨ ਕਰਕੇ ਥੋੜਾ ਜ਼ਿਆਦਾ ਟਾਈਮ ਲੱਗਾ, ਅਦਰਵਾਈਜ਼ ਸਭ ਸੇਫ ਹੈ।
ਹਾਲ
ਠੀਕ, ਨਾਮ ਕੀ ਹੈ ਭਾਜੀ ਆਪਣਾ?
Thank you sir. ਮੇਰਾ ਨਾਮ ਪਵਨ ਕੁਮਾਰ ਸਿੰਘ।
ਬਿਆਨ ਨਹੀਂ ਕੀਤਾ ਜਾ ਸਕਦਾ। ਬੜਾ ਦੁਖਦਾਇਕ, ਬੜਾ ਦਰਦਨਾਕ ਹਾਦਸਾ ਵਾਪਰੀ ਹੈਗੀ ਤੇ ਜਿੱਥੇ ਵੀ ਸਾਰੀ ਟੀਮਾਂ ਪਹੁੰਚੇ, ਅਸੀਂ ਦਿੱਲੀ ਪਹੁੰਚੇ ਤਾਂ ਜਿੱਥੇ ਸਾਨੂੰ ਲੱਗਦਾ ਕਿ ਲੋਕ ਹੈਗੇ ਅੰਦਰ ਹੈਚ ਵਿੱਚ ਹੈਗੇ ਆ, ਅਸੀਂ ਟ੍ਰਾਂਸਫਰ ਕਰ ਰਹੇ ਸੀ। ਸਾਡੇ ਕੋਲ ਹੈ ਨਹੀਂ ਕਿੰਨੇ ਲੋਕ ਹੈਗੇ, ਪਰ ਇਹ ਹੈ ਕਿ ਇੱਕ ਟੈਂਕਰ ਤੇ ਹੀ ਨਾਲ ਕਿੱਦਾਂ ਲੋਕ ਕਹਿ ਰਹੇ, ਲੋਕ ਮੋੜਨ ਲੱਗੇ ਕਿ ਗੱਡੀ ਵਿੱਚ ਵੱਜੀ ਆ ਤੇ ਉਹ ਐਕਸੀਡੈਂਟ ਹੋ ਗਿਆ ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ, ਬਹੁਤ ਵੱਡਾ ਬਲਾਸਟ ਹੋਇਆ। ਉਹੀ ਜਿਹੜੀ ਗੈਸ ਲੀਕ ਹੋਈ ਸਾਰੇ ਪਾਸੇ ਨਿਕਲ ਗਈ, ਦੁਕਾਨਾਂ ਨੂੰ ਜਿੱਥੇ ਵੀ ਹੈ ਸੀ, ਜਿੱਥੇ ਵੀ ਉੱਥੇ ਅੱਗ ਗਿਰ ਗਈ ਤੇ ਸਾਰੀ ਟੀਮਾਂ ਅਸੀਂ ਕੋਲ ਪਹੁੰਚੇ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹਾਂ ਤੇ ਜੋ ਬੈਸਟ ਪੋਸੀਬਲ ਅਸੀਂ ਆਪਣੇ ਵੱਲੋਂ ਸੇਵਾ ਕਰ ਰਹੇ ਹੈਗੇ ਆ। ਤੇ ਲੋਕਾਂ 'ਚ ਵੀ ਬੜੀ ਦਹਿਸ਼ਤ, ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ ਸੀ, ਉਹ ਵੀ ਤਕਰੀਬਨ ਏਰੀਆ ਛੱਡ ਕੇ ਉਹ ਵੀ 3-3 4-4 ਕਿਲੋਮੀਟਰ ਪਿੱਛੇ ਚੱਲ ਗਏ ਨੇ, ਡੇਰੀਆਂ ਚੱਲ ਗਏ ਨੇ ਤੇ ਉੱਥੇ ਵੀ ਜਾ ਕੇ ਉਹ ਹਾਲਾਤ ਦੇਖੋ, ਤੁਸੀਂ ਨਿਸ਼ਚਿੰਤ ਕਰੋ ਤੇ ਬਾਅਦ ਚ ਹਸਪੀਟਲ ਵੀ ਜਾ ਕੇ ਮੈਂ ਸਾਰੇ
सर, अभी तक कितने लोग जो इंजर्ड हो चुके हैं, कुछ पता चला है अभी तक?
नहीं, अभी ऐसा मैं कुछ नहीं कहना, नंबर नहीं पता।
कोई कैजुअलिटीज वगैरह कुछ बता?
ਡਾਕਟਰ ਅਫਵਾਹਾਂ ਜਿਹੜੀਆਂ ਕਿਹਾ ਜਾ ਰਿਹਾ ਕਿ 5 ਤੋਂ 7 ਕੈਜੂਅਲਟੀ ਹੋਈ ਹੈ।
ਨਹੀਂ, ਐਸਾ ਕੁਝ ਨਹੀਂ
ਚਲੋ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਅਫਵਾਹਾਂ ਹੀ ਹੋਣ, ਪਰ ਕੋਈ ਅਜੇ ਤੱਕ ਮੁੱਢਲੀ ਜਾਣਕਾਰੀ?
ਨਾ ਹੋਵੇ ਚੰਗੀ ਗੱਲ। ਨਹੀਂ, ਮੈਂ ਕਰਕੇ ਅਸੀਂ ਮੈਂ ਹਸਪੀਟਲ ਜਾ ਕੇ ਦੇਖਦੇ ਹਾਂ ਆਪਾਂ ਕਿੰਨੇ ਕੁ ਉੱਥੇ ਪਹੁੰਚੇ ਆ ਜਾਂ ਕਿੰਨੇ ਕੁ ਬੰਦੇ।
ਜੀ
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਹਾਂਜੀ, ਉਹ ਕੰਟਰੋਲ ਹੋ ਗਿਆ। ਸਿਰਫ ਟੈਂਕਰ ਹੈਗਾ, ਮੈਂ ਕਿਹਾ ਟੈਂਕਰ ਜਿੰਨਾ ਚਿਰ ਠੰਡਾ ਨਹੀਂ ਹੁੰਦਾ ਉਹਨੂੰ ਸਪਰੇਅ ਕਰਿਓ ਪਾਣੀ ਦਾ, ਕਿਉਂਕਿ ਉਹਦਾ ਬਲਾਸਟ ਹੋਣ ਦਾ ਖਤਰਾ
ਜੀ।
ਭਾਜੀ, ਇੱਕ ਮਿੰਟ ਸਾਈਡ ਤੇ ਹੋ ਜਰਾ, ਸਾਨੂੰ ਆਪਣੇ
ਨਾ ਹੋਵੇ ਬਸ, ਹੋਰ ਬਾਕੀ ਤਾਂ ਸਾਰੇ ਪਾਸੇ ਅੱਗ।
ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ, ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਸਰਕਾਰ ਕਿਆ ਕਰੇ?
ਜੀ, ਉਹ ਵੀ ਕਰਾਂਗੇ। ਅਸੀਂ ਲੋਕਾਂ ਲਈ ਖੜੇ ਆ, ਲੋਕਾਂ ਲਈ ਆਪਾਂ ਕਰਾਂਗੇ।
ਡਾਕਟਰ ਸਾਹਿਬ, ਕਿਹਾ ਜਾ ਰਿਹਾ ਕੋਈ ਡਾਕਟਰ ਸਾਹਿਬ, ਜੋ ਪਿੰਡ ਦੇ ਲੋਕ ਹੈ ਯਾਰ, ਕੋਈ ਸੁੱਖਾ ਨਾਮ ਦਾ ਵਿਅਕਤੀ ਰਹਿੰਦਾ, ਇਲੀਗਲ ਜਿਹੜਾ ਗੈਸ ਟੈਂਕਰ ਉੱਥੇ ਜਾ ਰਿਹਾ ਸੀ, ਉਹ ਭਰਾਈ ਦਾ ਕੰਮ ਕਰਦਾ ਸੀ।
ਚਲੋ, ਪੂਰੀ ਮੈਂ ਕਹੂੰਗਾ ਕਿ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋਊਗੀ ਕਿਉਂ ਹੋਇਆ, ਕਿਉਂਕਿ ਜਿਹੜੀਆਂ ਜਾਨਾਂ ਹੈਗੀਆਂ ਬੜੀ ਕੀਮਤੀ ਹੁੰਦੀਆਂ ਹੈਗੀਆਂ, ਉਹਨਾਂ ਦੀ ਕੋਈ ਕੀਮਤ ਨਹੀਂ ਅਸੀਂ ਲਗਾ ਸਕਦੇ। ਜਿਹਦੇ ਪਿੱਛੇ ਜਿਹੜੇ ਬੰਦੇ ਦੀ, ਜਿਹੜੇ ਸ਼ਖਸ ਦੀ ਵੀ ਕੋਈ ਗਲਤੀ ਹੋਈ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਦੇਖੋ ਜੀ, ਤੁਸੀਂ ਦੇਖ ਰਹੇ ਹੋ ਸਾਹਮਣੇ ਸੜਕ ਤੇ ਟੈਂਕਰ ਖੜਿਆ ਹੈ। ਐਤਕੀ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਜਿਹੜੀ ਹੈ ਅੱਗ ਲੱਗੀ ਹੈ ਔਰ ਹੁਣ ਤੱਕ 20 ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ ਅੰਡਰ With burn injuries ਉੱਥੇ ਐਡਮਿਟਡ ਨੇ।
With burn injuries.
ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ।
Any
ma'am, casualty ਦਾ ਵੀ
madam, ਇਹ
casualty ਕੋਈ ਕੋਈ ਕੈਜੂਅਲਟੀ ਰਿਪੋਰਟ?
ਕੋਈ ਹੈ ਕਿ ਕੈਜੂਅਲਟੀ ਬਾਰੇ ਵੀ ਹੈ ਕੋਈ ਖਬਰ?
ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ। ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਮਾਲੀ ਨੁਕਸਾਨ ਕਿੰਨਾ ਕੁ ਹੋਇਆ ਲੋਕਾਂ ਦਾ, ਘਰਾਂ ਦੁਕਾਨਾਂ ਦਾ ਕਿੰਨਾ?
ਦੇਖੋ, ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, ਹੁਸ਼ਿਆਰਪੁਰ ਸਾਰੇ ਪਾਸਿਓਂ ਆ ਕੇ ਇਸ ਵੇਲੇ ਵੀ ਕੰਮ ਕਰ ਰਹੇ ਨੇ। ਸਾਡੀ ਪਹਿਲੀ ਪ੍ਰਾਇਓਰਿਟੀ ਇਹ ਹੈ ਕਿ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਨੂੰ ਬਚਾਇਆ ਜਾਵੇ ਔਰ ਇੱਕਦਮ ਫਾਇਰ ਨੂੰ 100% ਐਕਸਟਿੰਗੁਇਸ਼ ਕਰਕੇ ਹੋਰ ਕੋਈ ਗੈਸ ਦੇ ਰਿਮੇਨਿੰਗ ਐਲੀਮੈਂਟਸ ਨਾ ਹੋਣ, ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਏਅਰਫੋਰਸ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ। ਅਸੀਂ ਪਹਿਲਾਂ ਉਹ ਕਨਫਰਮ ਕਰਾਂਗੇ, ਉਸ ਤੋਂ ਬਾਅਦ ਜਿਹੜੀ ਅਸੈਸਮੈਂਟ ਮਾਲੀ ਨੁਕਸਾਨ ਦੀ ਉਹ ਚੱਲਦੀ ਰਹੇਗੀ ਔਰ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ।
Last question ma'am ਕਿ ਇਹ
madam, ਕਾਰਨ ਕੀ ਹੋਇਆ, ਮਤਲਬ ਹਾਦਸੇ ਦਾ ਕਾਰਨ ਕੀ ਸੀ?
ਦੇਖੋ ਜੀ, ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਏਗਾ, ਲੇਕਿਨ ਜਿਵੇਂ ਤੁਸੀਂ ਦੇਖ ਰਹੇ ਹੋ, ਇਸ ਵੇਲੇ ਇੱਦਾਂ ਲੱਗਦਾ ਹੈ ਕਿ ਰੋਡ ਐਕਸੀਡੈਂਟ ਕਰਕੇ ਜਿਹਦੇ ਵਿੱਚ ਗੈਸ ਟੈਂਕਰ ਇਨਵੋਲਵ ਸੀ, ਉਹਦੇ ਕਰਕੇ ਗੈਸ ਐਮਿਟ ਹੋਈ ਹੈ। ਤੇ
ਮੈਮ, ਇੱਕ ਲਾਸਟ ਸਵਾਲ ਹੈ, ਇਹ ਜੋ 20 ਲੋਕ ਸੀਗੇ ਆਲੇ ਦੁਆਲੇ ਰਹਿੰਦੇ ਪਏ ਸੀਗੇ ਜਾਂ ਇੱਥੋਂ ਸੜਕ ਤੋਂ ਹੀ ਜਿਹੜੇ ਕਿ ਪਾਸ ਔਨ ਕਰਦੇ ਪਏ ਸੀਗੇ, ਇਹ ਕੁਝ ਕਨਫਰਮ ਹੈ ਹਾਲੇ?
ਦੇਖੋ ਜੀ, ਜਿਸ ਸਮੇਂ ਤੇ ਇਨਸੀਡੈਂਟ ਹੋਇਆ, ਇੱਦਾਂ ਲੱਗਦਾ ਹੈ ਕਿ ਇੱਥੇ ਦੇ ਰੈਜ਼ੀਡੈਂਟਸ ਹੀ ਨੇ, ਲੇਕਿਨ ਬਾਕੀ ਕੁਝ ਪ੍ਰਵਾਸੀ, ਕੁਝ ਤੁਸੀਂ ਦੇਖ ਰਹੇ ਹੋ ਸਾਰਾ ਇੰਡਸਟਰੀ ਦਾ ਏਰੀਆ ਹੈ, ਕੁਝ ਪ੍ਰਵਾਸੀ ਲੋਕ ਵੀ ਸੀਗੇ। ਬਾਕੀ ਮੌਕੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ, ਉਸ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ।
मैम, बताया जा रहा है कोई सुखा नाम का जो व्यक्ति यहाँ पे रहता था, इलीगल सिलेंडर भर रहा था, वो टैंकर वहां जा रहा था, जो यहाँ पे दे रहा सप्लाई कर।
ਸਾਰਾ ਕੁਝ ਆਫਟਰ ਇਨਵੈਸਟੀਗੇਸ਼ਨ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਜਾਏਗਾ।
ਇਸ ਵੇਲੇ ਬਿਲਕੁਲ ਸੇਫ ਹਾਲਾਤ ਨੇ, ਕਿਉਂਕਿ ਹੁਸ਼ਿਆਰਪੁਰ ਫਾਇਰ ਬ੍ਰਿਗੇਡ ਦੇ 6 ਫਾਇਰ ਟੈਂਡਰ ਦੋ ਵਾਰੀ ਰਿਪੀਟ ਹੋ ਚੁੱਕੇ ਨੇ। ਇੱਕ ਆਦਮਪੁਰ ਏਅਰ ਬੇਸ ਦਾ ਸੀਗਾ, ਇੱਕ ਆਦਮਪੁਰ ਫਾਇਰ ਬ੍ਰਿਗੇਡ ਤੇ ਦੋ ਜਲੰਧਰ, ਇੱਕ ਸੋਨਾਲੀਕਾ। ਸੋਨਾਲੀਕਾ ਦੋ ਵਾਰੀ ਰਿਪੀਟ ਹੋਈ ਹੈ।
ਔਰ ਆਦਮਪੁਰ ਏਅਰਬਸ ਦੋ ਵਾਰੀ ਰਿਪੀਟ ਹੋਇਆ। ਆਲਮੋਸਟ ਟੋਟਲ ਰੋਲ ਮਿਲਾ ਕੇ 18 ਤੋਂ 19 ਗੱਡੀਆਂ ਲੱਗੀਆਂ ਨੇ, 6 ਗੱਡੀਆਂ ਇੱਥੇ ਮੌਕੇ ਤੇ ਖੜੀਆਂ।
ਤੁਹਾਨੂੰ ਕਿੰਨੇ ਕੁ ਵਜੇ ਭਾਜੀ ਸੂਚਨਾ ਮਿਲਦੀ ਕਿ ਹਾਦਸਾ ਵਾਪਰ ਜੀ?
ਸਾਨੂੰ ਪੂਰੇ 10 ਵਜੇ ਨੈਟ ਸੂਚਨਾ ਮਿਲੀ ਸੀਗੀ ਆਫਿਸ ਦੇ ਵਿੱਚ ਵੀ, ਤੇ ਸਾਨੂੰ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਦੇ ਪੀਐਸ ਸਾਹਿਬ ਪ੍ਰਦੀਪ ਜੀ ਨੇ ਵੀ ਫੋਨ ਕੀਤਾ ਸੀਗਾ, ਤੇ ਜੋ ਮੈਨੂੰ ਪਰਸਨਲੀ ਫੋਨ ਆਇਆ ਸੀ, ਮੈਂ ਆਫ ਡਿਊਟੀ ਹਾਂ ਭਾਜੀ,
ਜੀ ਜੀ ਜੀ,
ਓਕੇ।
ਮੇਰੀ ਡਿਊਟੀ ਖਤਮ ਹੋ ਚੁੱਕੀ ਆ। ਸਾਡਾ ਆਲਮੋਸਟ ਇਹਦੇ ਵਿੱਚੋਂ ਜਿੰਨਾ ਸਟਾਫ ਇੱਥੇ ਆ, ਉਹਦੇ ਵਿੱਚੋਂ 75% ਜਿਹੜਾ ਸਟਾਫ ਹੈਗਾ ਉਹ ਆਫ ਡਿਊਟੀ ਚੱਲਦਾ।
ਤੇ ਇਸ ਲਈ ਗੱਲ ਕੀਤੀ ਜਾਵੇ ਤਾਂ ਤੁਸੀਂ ਕੋਈ ਜ਼ਖਮੀ ਵੀ ਕੱਢਿਆ, ਘਰਾਂ ਦੇ ਕੀ ਹਾਲਾਤ ਆ?
ਦੇਖੋ, ਕਈ ਘਰਾਂ ਦੇ ਅੰਦਰ ਜਿੱਦਾਂ ਸ਼ਾਪਸ ਹੈ, ਟੈਂਟ ਹਾਊਸ ਸੀਗਾ, ਉਹਦੇ ਵਿੱਚ ਆਪਣੇ ਜਿਹੜੇ ਕਮਰਸ਼ੀਅਲ ਫਾਇਰ ਸਿਲੰਡਰ, LPG cylinder sorry, ਉਹ ਸੀਗੇ, ਉਹ ਅੰਦਰੋਂ ਸੇਫਲੀ ਕੱਢ ਦਿੱਤੇ ਗਏ ਨੇ। ਤੇ ਜਿਹੜੇ ਕੈਜੁਅਲਟੀਜ਼ ਹੋਈਆਂ ਸਾਡੇ ਤੋਂ ਪਹਿਲਾਂ ਜਾਂ ਐਂਬੂਲੈਂਸ ਵਗੈਰਾ ਜਿਹੜੀਆਂ ਸੀਗੀਆਂ ਆਪਣੇ ਕੰਮ ਕਰ ਰਹੇ ਸੀਗੇ, ਤੇ ਉਹਨਾਂ ਦੇ ਵਿੱਚ ਨਾਲੇ ਕੈਰੀ ਕਰਕੇ ਸੈਲਫ ਡਿਫੈਂਸ ਦੇ ਟੀਮ ਚੇਤਨ ਜੀ ਉੱਥੇ ਘੁੰਮ ਰਹੇ ਨੇ, ਚੰਦਰ ਜੀ ਸੌਰੀ, ਉਹਨਾਂ ਨੇ
ਤੇ ਜਿਹੜੇ ਟੈਂਕਰ ਦਾ ਐਕਸੀਡੈਂਟ ਆ, ਉਹ 'ਚ ਹੁਣ ਇਸ ਵੇਲੇ ਗੈਸ ਹੈ?
ਨਹੀਂ, ਉਹਦੇ ਵਿੱਚ ਆਲਮੋਸਟ ਇਸ ਵੇਲੇ 0.1% ਦੇ ਆਪਾਂ ਚਾਂਸਸ ਹੋ ਸਕਦੇ ਆ, ਬਟ ਐਟ ਪ੍ਰੈਜ਼ੈਂਟ ਨਹੀਂ ਹੈ, ਆਲਮੋਸਟ ਸੇਫ ਹੈ।
ਸੇਫ ਆ ਪੂਰੇ ਹਾਲਾਤ ਹੁਣ?
ਕਹਿ ਸਕਦੇ ਹਾਂ ਵੀ ਕਾਬੂ ਪਾ ਲਿਆ ਗਿਆ ਨਾ।
ਹਾਂ, ਇਹ ਤਾਂ ਸਰ ਇਹਦਾ ਅੱਗ ਦਾ ਕਾਬੂ ਤਾਂ 15-20 ਮਿੰਟ ਚ ਪਾ ਲਿਆ ਸੀਗਾ, ਪਰ ਜਿਹੜਾ ਹੁਣ ਦੇਖੋ ਲਾਈਟ ਬੰਦ ਹੋਣ ਕਰਕੇ ਕੁਝ ਸਮਝ ਨਹੀਂ ਆ ਰਿਹਾ ਸੀ।